ਉਹ ਤਾਂ ਆਪਣਾ ਲਾਪਰਿਸੀਂ ਖੁਸ਼ੀਪੁਰ ਅੱਜ ਅਸੀਂ ਪਹੁੰਚਿਆ ਅਸੀਂ ਤਲਾ ਸੋ ਇਹ ਡੇਰਾ ਬਾਬਾ ਨਾਨਕ ਦੇ ਵਿੱਚ ਪਿੰਡ ਮੌਜੂਦ ਹੈ ਸੋ ਵੱਖ-ਵੱਖ ਪਿੰਡਾਂ ਦੇ ਵਿੱਚ ਕਾਫੀ ਜਿਹੜਾ ਹੜ੍ਹ ਨੇ ਮਾਰ ਕੀਤੀ ਪਿੰਡਾਂ ਨੂੰ ਕਾਫੀ ਨੁਕਸਾਨ ਦਾ ਕੀਤਾ ਸੋ ਘਰ ਵੀ ਜਿਹੜੇ ਲੋਕਾਂ ਦੇ ਇਸ ਹਰਦੀਪੇਟ ਦੇ ਵਿੱਚ ਕਾਫੀ ਆ ਗਏ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਕਰਦੀਆਂ ਤਸਵੀਰਾਂ ਜਰੂਰ ਸਾਂਝੀਆਂ ਕਰ ਦਿੱਤੀਆਂ ਜਾਣ ਸੋ ਇਸ ਪਿੰਡ ਦੇ ਵਿੱਚ ਵੀ ਕਾਫੀ ਦੱਸਦੇ ਨੇ 6-7 ਫੁੱਟ ਜਿਹੜਾ ਪਾਣੀ ਪਿੰਡ ਵਾਲਿਆਂ ਦਾ ਦਰਸਨਯੋਗ ਜਿਹੜਾ ਇਸ ਪਿੰਡ ਦੇ ਵਿੱਚ ਰਿਹਾ ਹੋ ਸੋ ਸਾਡੇ ਨਾਲ ਇਸ ਪਿੰਡ ਦੇ ਜਿਹੜੇ ਨੇ ਲੋਕ ਜਿਨ੍ਹਾਂ ਦੇ ਕੁਝ ਘਰ ਜਿਹ ਮੰਗਲ ਸਿੰਘ ਨਾ ਕਿਹੜਾ ਪਾਜੀ ਪਿੰਡ ਤੁਸੀਂਗਾ ਤੱਲਾ ਜੀ ਹਾਂਜੀ ਕਿਦੋਂ ਪਾਜੀ ਇਸ ਪਿੰਡ ਦੇ ਵਿੱਚ ਪਾਣੀ ਆ ਗਿਆ ਪਿੰਡ ਰਾਤ ਅੰਧੇਰੇ ਸਾਰਾ ਰਾਤ ਵੀ ਸਮਾਜ ਨੂੰ ਨਹੀਂ ਕੱਢਿਆ ਗਿਆ ਬਾਕੀ ਪਿੰਡ ਦੇ ਵਿੱਚ ਜਿਹੜਾ ਆਪਣੇ ਪਖੋਟਲੀ ਸਾਹਿਬ ਜਾਂ ਉਹ ਪਿੰਡ ਦੇ ਉਹ ਬਿਲਕੁਲ ਤੁਸੀਂ ਬੰਦੇ ਕੋਲੋ ਜ ਨੇ ਉਹਨਾਂ ਪਿੰਡਾਂ ਵਿੱਚ ਤੇ ਜਿਹੜਾ ਪਹਿਲਾਂ ਹੀ ਜਿਹੜਾ ਪਾਣੀ ਆ ਗਿਆ ਸੋ ਤੁਹਾਡੇ ਪਿੰਡ ਵਿੱਚ ਇੱਕ ਦੋ ਦਿਨ ਦੇ ਬਾਅਦ ਆ ਗਿਆ ਜਾਂ ਉਸੇ ਦਿਨ ਨਹੀਂ ਅਗਲੇ ਦਿਨ ਆ ਗਿਆ ਹਾਂਜੀ ਹਾਂਜੀ ਕਿੰਨਾ ਪੈੜਾ ਜਿਹੜਾ ਤੁਹਾਡੇ ਰਬਬਾ ਨਾਨਕ ਤੁਸੀਂ ਤੋਂ ਪਾਣੀ ਦਾ 10-15 ਕਿਲੋਮੀਟਰ ਹੈਗਾ ਹਾਂ ਜੀ ਬੋਲੋ ਫਿਰ ਪਾਣੀ ਦੀ ਰਫਤਾਰ ਜਿਹੜੀ ਕਾਫੀ ਮਲ ਮਨ ਸਕਦੇ ਜਿਹੜਾ ਇਨਾ ਪੈਡਾ ਜਿਹੜਾ ਉਹਨੇ ਕੁਝ ਹੀ ਘੰਟਿਆਂ ਦੇ ਵਿੱਚ ਜਿਹੜਾ ਤਿਆਰ ਹੋ ਗਿਆ ਹਾਂਜੀ ਹਾਂਜੀ ਕਿੰਨਾ ਕਿੰਨਾ ਪਾਣੀ ਇਸ ਪਿੰਡ ਦੇ ਵਿੱਚ ਰਿਹਾ ਹੈ 7-7 ਫੁੱਟ 7-7 ਫੁੱਟ ਹਾਂਜੀ ਪਰ ਵਧਿਆ ਗਿਆ ਜੱਕਦਾ ਬੇ ਇਨਾ ਪਾਣੀ ਜਿਹੜਾ ਆ ਗਿਆ ਨਹੀਂ ਆਹ ਚਾਹ ਚਾਹ ਇੱਕਦਮ ਖਾਂਦੀ ਸਮਾਨ ਕਿਵੇਂ ਜੇ 50 ਨੂੰ ਪਹਿਲਾਂ ਹੀ ਜਿਹੜਾ ਇਹ ਹਰ ਨੂੰ ਲੈ ਕੇ ਅਲਰਟ ਕਰ ਦਿੱਤਾ ਗਿਆ ਹੈ بارشਾਂ ਹੋਣ ਦੀਆਂ ਹੀ ਪਾੜਾਂ ਤੇ ਵੀ ਤੇ ਤੁਹਾਡੇ ਕੋਲ ਸਮਾਨ ਨਹੀਂ ਬਚਾ ਨਹੀਂ ਬਚਾਏਗਾ ਸਮਾਨ ਦੇ ਦਾਨੇ ਦੋਨੇ ਵੀ ਭਜ ਭਜ ਗਏ ਆ ਕਿੰਨੇ ਦਾਨੇ ਦਾਨੇ ਆਇਆ ਤਿੰਨ ਚਾਰ ਕੁੰਟਲ ਭਜ ਗਏ ਹਾਂਜੀ ਕਪੜੇ ਕੁਪਰੇ ਸਾਫ ਕਪਰ ਸਾਫ ਪੈਂਦੀ ਹੈ ਹਾਂ ਜੀ ਸਾਤ ਜਿਹੜੀ ਆ ਇਹ ਮਤਲਬ ਹੁਣੀ ਜਦੋਂ ਬਾਰਸ਼ ਆ ਪਈ ਉਹਦੋਂ ਹੋਈ ਜਾਂਦੀ ਹੈ ਨਹੀਂ ਉਹਦੇ ਪਾਣੀ ਦੇ ਨਾਲ ਹੀ ਡਿੱਗਦੀ ਹੈ ਹਾਂ ਜੀ ਹਾਂ ਜੀ ਕੀ ਮਤਲਬ ਪ੍ਰਸ਼ਾਸਨ ਤੋਂ ਜਾਂ ਮਤਲਬ ਤੁਹਾਡੇ ਨਾਲ ਕੋ ਮਤਲਬ ਜਿਹੜੇ ਪਿੰਡ ਦੇ ਵਿੱਚ ਇਹਨਾਂ ਪਾਣੀ ਰਿਹਾ ਹੈ ਪ੍ਰਸ਼ਾਸਨ ਲੋ ਜਾਂ ਸਮਾਜ ਸੇਵੀ ਸਾਇਸਥਾ ਲੋ ਮਤਲਬ ਜਿਵੇਂ ਇਹਨੀਆਂ ਸੇਵਾ ਕੀਤੀ ਜਾਂਦਾ ਤੁਹਾਡਾ ਪਹੁੰਚ ਪਹੁੰਚ ਨਹੀਂ ਸਕੀ ਨਹੀਂ ਪਿੰਡ ਦੇ ਵਿੱਚ ਜਿਹੜਾ ਸਮਾਜ ਸੇਵੀ ਸਾਇਸਥਾਨੇ ਜਾਂ ਟਰਾਲੀਆਂ ਨੇ ਲੋਕ ਲੱਗੇ ਲਾ ਕੇ ਉਹ ਲੰਗਰ ਲੰਗਰ ਤੋਂ ਲੈ ਕੇ ਅੰਦਰ ਹਾਂ ਜੀ ਹਾਂ ਜੀ ਉਹ ਲੋ ਇੱਥੇ ਜਿਹੜੀ ਟਰਾਲੀਆਂ ਚੱਲਦੀ ਨੇ ਜਾਂ ਜਿਹੜੀ ਕਿਸ਼ਤੀ ਬੋਟੇ ਵਾਲੀ ਟਰਾਲੀਆਂ ਹੁੰਦੀਆਂ ਨੇ ਹਾਂਜੀ ਟਰਾਲੀਆਂ ਇਹਨਾਂ ਪੰਜ-ਛੇ ਫੁੱਟ ਦੇ ਵਿੱਚ ਜਿਹੜੀ ਟਰਾਲੀ ਚੱਲਦੀ ਹਾਂਜੀ ਹਾਂ ਚੱਲਦੇ ਨੇ ਹੁਣ ਜਿਹੜੀ ਸਮਾਜਿਕ ਸੰਸਥਾ ਨੇ ਜਾਂ ਐਨ ਆਰ ਆਈ ਵੀਰ ਨੇ ਕੀ ਉਹਨਾਂ ਤੋਂ ਮਦਦ ਹੀ ਖਾਲਾ ਤੇ ਵਸ ਕਮਰੇ-ਕਮਰੇ ਪਾ ਦਿੰਦੇ ਡਾੜੀ ਦਾ ਬੰਦੇ ਆ ਨਹੀਂ ਗਾਲੀ ਪਤਾ ਨਹੀਂ ਹਨ ਕਿ ਪਾਣੇ ਕਿ ਨਹੀਂ ਪਾਣੇ ਡਾੜੀ ਦਾ ਕਾਹਦਾ ਕੰਮ ਡਾੜੀ ਦਾ ਐਡੇ ਹਾਂ ਕਿ ਕਿੰਨੀ ਡਾੜੀ ਪਾਣੇ 450 ਰੁਪਏ ਡਾੜੀ ਕੋਣ ਕੋਣ ਪਰਵਾਹ ਦੋ ਨਿਆਣਿਆਂ ਦਾ ਮੈਂ ਨਾਲ ਦੀ ਵਿੱਚ ਪੜ੍ਹਦੀ ਹਾਂਜੀ ਪੜ੍ਹਦੇ ਜੀ ਇੱਕ ਤੇ ਪੈਂਦੀ ਨਹੀਂ ਸਕਦੀ ਧਰੋ ਵਾਲ ਕਿਵੇਂ ਫਿਰ ਮਤਲਬ ਡਾੜੀ ਲਾਵ ਚੁਕੇ ਮਤਲਬ ਟੁੱਟ ਵੀ ਜਾਂਦੀ ਡਾੜੀ ਜਾਂ ਕਿ ਲੈ ਸਰਕਲ ਆ ਜਾਂਦਾ ਕਰ ਨਹੀਂ ਚਲਦਾ ਮਾਰਾ ਮੋਟਾ ਜਾ ਜੀ ਕਮਰੇ ਕੋਈ ਹਾਂਜੀ ਇਹੋ ਜਿਹੀ ਕੋਈ ਪਹਿਲਾਂ ਜਦੋਂ ਹੜ੍ਹ ਤੇ ਜਾਂ ਬਾਰਸ਼ਾਂ ਪੈਣ ਤੋਂ ਪਹਿਲਾਂ ਕਮਰੇ ਲੈ ਕੇ ਕਮਾਂਦੇ ਵਿੱਚ ਕੋਈ ਛਾਲ ਆਉਂਦੇ ਹੋਣਾ ਵੀ ਇਹਨੂੰ ਪੱਕਾ ਕਰਨ ਹਾਂਜੀ ਹਾਂਜੀ ਪੈਂਦਾ ਹੁੰਦਾ ਏ ਖਰਚਾ ਇਹ ਤੁਹਾਨੂੰ ਪਤਾ ਮਾਦਾ ਫੇਰ ਗੁਜਰ ਗਈ ਹੱਦੀ ਖਰਚਾ ਉੱਤੇ ਲੱਗ ਗਿਆ ਹੁੰਦਣ ਪਤਾ ਹੱਥ ਵੀ ਟੈਡ ਹੋ ਗਿਆ ਜਿਵੇਂ ਪਿੰਡ ਦੇ ਵਿੱਚ ਜਾਂ ਹੋਰ ਲਗ ਲੱਗੇ ਸਮਾਜ ਸੇਵੀ ਸੰਸਥਾ ਬਣੀਆਂ ਹੁੰਦੀਆਂ ਨੇ ਇਹਨਾਂ ਦੇ ਵੀ ਬਣੇ ਹੁੰਦੇ ਨੇ ਤੁਹਾਡਾ ਮਤਲਬ ਕੰਡੀਸ਼ਨ ਕਰੀ ਮੌਕੇ ਤੇ ਲਾ ਦੇਖਣ ਪ ਕੋਈ ਨਹੀਂ ਜ ਆ ਸਰਪੰਚ ਨੂੰ ਸ਼ੋਅ ਕੋਈ ਨਹੀਂ ਆਇਆ ਕੀ ਚੱਕਰ ਹੋਇਆ ਜਦੋਂ ਇਹ ਬਾਰਸ਼ਾਂ ਪੈਣ ਡੀਆਂ ਹੈ ਤੁਹਾਡੇ ਕੋਲ ਪਿੰਡ ਦੇ ਵਿੱਚ ਜਾਂ ਹੋਰ ਸਮੱਸਿਆ ਵੀ ਸਾਂਝਤਾ ਨੇ ਤਰਪਾਲਾਂ ਦੇਣ ਦੀ ਆਈ ਵੀ ਕੋਠੇ ਜਿਹੜੇ ਬਾਦਸ਼ਾਹ ਨੂੰ ਬਾਰਸ਼ ਤੁਰਾ ਦੇ ਕੋਈ ਪਹਿਲਾਂ ਨਹੀਂ ਪਹੁੰਚਾ ਜਦੋਂ ਪਾਣੀ ਆਇਆ ਉਦੋਂ ਆਏ ਬਾਅਦ ਚਾਹ ਹਾਂਜੀ ਪਹਿਲਾਂ ਨਹੀਂ ਤਰਪਾਲ ਪਾਈ ਨਹੀਂ ਗਈ ਭਾਈ ਨਹੀਂ ਗਈ ਜੀ ਪੈਸੇ ਹੱਥੋਂ ਨਹੀਂ ਪਈ ਗਈ ਕਿ ਪਛਾਹ ਸਰਕਾਰ ਜਿਹੜੀ ਤਰਪਾਲਾਂ ਵੀ ਫਰੀ ਆਈਆਂ ਤੁਹਾਡੇ ਉਹ ਫਰੀ ਬਾਅਦ ਚ ਆਈਆਂ ਨਾ ਜਦੋਂ ਪਾਣੀ ਪੂਣੀ ਚੜਿਆ ਹੈ ਮੀਂਹ ਮਾ ਪੈਂਦ ਰਹੇ ਫੇਰ ਹੀ ਆਇਆ ਦਰਪਾਨ ਹਾਂਜੀ ਉਦੋਂ ਦੇ ਕੋਈ ਆਇਆ ਨਹੀਂ ਕਾਫੀ ਜਿਹੜੇ ਦਿਨਾਂ ਤੱਕ ਬਾਰ ਬਿਲਕੁਲ ਨਹੀਂ ਮਿਲੀ ਮਾਰ ਚੁਲੀ ਆਇਆ ਆ ਨਹੀਂ ਨਹੀਂ ਪਾਣੀ ਆਇਆ ਤਾਂ ਫਿਰ ਮਿਲ ਗਿਆ ਹਾਂਜੀ ਹਾਂਜੀ ਲੋਕਾਂ ਨੂੰ ਜਿਹੜੇ ਦੂਜੇ ਲੋਕਾਂ ਨੂੰ ਮਿਲ ਗਏ ਨਹੀਂ ਉਦੋਂ ਸਾਰਿਆਂ ਨੇ ਮਿਲ ਗਿਆ ਹਾਂਜੀ ਹਾਂਜੀ ਹੁਣ ਜੇ ਸਮਾਜ ਸੇਵੀ ਸੰਸਥਾ ਨੂੰ ਜਾਂ ਅਨਰ ਵੀਰ ਨੇ ਤੁਹਾਡੀ ਘਰ ਮਦਦ ਕਰਨੀ ਹੋਵੇ ਤਾਂ ਕਿਹੜੇ ਪਿੰਡੇ ਕਾਫੀ ਐਡਰੈਸ ਕਰਾ ਐਵਰ ਸਿੰਘੇ ਤਲਾਈ ਕਿਹੜਾ ਜ਼ਿਲ੍ਹਾ ਪਣੀ ਦਾ ਮੇਰਾ ਪਪਾ ਨਾਨਕ ਹਾਂਜੀ ਸੋ ਇਹ ਪਿੰਡ ਦੇ ਰਸੀਕੇ ਜਿਹੜੇ ਜਿਹੜੇ ਲੋਕ ਨੇ ਜਿਨ੍ਹਾਂ ਦਾ ਹਰ ਦਿਲ ਪੇਟ ਦੇ ਵਿੱਚ ਘਰ ਆਉਂਦੇ ਨਾਲ ਪੂਰੀ ਤਰ੍ਹਾਂ ਜਿਆ ਨੁਕਸਾਨ ਦਾ ਇੱਕ ਹੋ ਗਿਆ ਇੱਕ ਹੀ ਕਮਰਾ ਸੀ ਵੀਰ ਦੇ ਵੱਲੋਂ ਸੋ ਲਿਹਾਰੀ ਦਾ ਲੇਬਰ ਦਾ ਕੰਮ ਕਰਦਾ ਛੋਟੇ ਛੋਟੇ ਬੱਚੇ ਨੇ ਸੋ ਕਰਦੀ ਵੀ ਕਹਿੰਦਾ ਮਸਾ ਹੀ ਜਿਹੜੀ ਆ ਚੱਲਦੇ ਆ ਸਰਕਲ ਚੱਲਦਾ ਵਾ ਸੋ ਸਮਾਜ ਸੇਵੀ ਸੰਸਥਾ ਤੋਂ ਜਿਹੜੀ ਮਦਦ ਦੀ ਗੱਲ ਨਗਾ ਰਿਹਾ ਮੈਂ ਤੁਹਾਡਾ ਆਪਣਾ ਪੱਤਰਗਾਰ ਲੋਕ ਸਿੰਘ